ਜਿਵੇਂ ਝਾੜੂ ਵੇਲੇ ਬਦਲਾਅ ਆਇਆ ਸੀ, ਸਾਰੇ ਪਿੰਡਾਂ ਵਿੱਚ ਹੁਣ ਕਮਲ ਦੇ ਫੁੱਲ ਦਾ ਬਦਲਾਅ ਆ ਰਿਹਾ। ਨਾ ਰਹੇਗਾ ਝਾੜੂ, ਨਾ ਰਹੇਗੀ ਤੱਕੜੀ, ਨਾ ਰਹੇਗਾ ਪੰਜਾ, ਉੱਡੇਗੀ ਧੂਲ, ਖਿਲੇਗਾ ਕਮਲ ਕਾ ਫੂਲ। ਅਕਾਲੀ ਦਲ ਦਾ ਜੀ ਖਾਲੀ ਦਲ ਹੋ ਚੁੱਕਿਆ, ਉਹਦਾ ਤਾਂ ਕੋਈ ਵਜੂਦ ਹੀ ਹੈ ਨਹੀਂ। ਝਾੜੂ ਵਾਲੇ ਨੇ ਬੀਬੀਆਂ ਨਾਲ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਏ ਦਾ।
ਤੇ ਕਹਿੰਦੇ ਸੀ ਆਮ ਘਰਾਂ ਦੇ ਮੁੰਡੇ ਇਸ ਵਾਰ ਚੋਣਾਂ ਦੇ ਵਿੱਚ ਜਿੱਤੇ ਨੇ। ਆਮ ਘਰਾਂ ਦੇ ਮੁੰਡਿਆਂ ਕੋਲੋਂ ਸਿਸਟਮ ਸੰਭਾਲਿਆ ਨਹੀਂ ਗਿਆ।
ਆਮ ਘਰਾਂ ਦੇ ਹੁਣ ਖਾਸ ਬਣ ਚੁੱਕੇ, ਜ਼ੀਰੋ ਤੋਂ ਹੀਰੋ।
ਭ੍ਰਿਸ਼ਟਾਚਾਰੀ ਕਹਿੰਦੇ ਬੰਦ ਕਰਤੀ।
ਅੱਗੇ ਨਾਲੋਂ ਵੀ ਜ਼ਿਆਦਾ ਹੈ। ਨਸ਼ਾ ਇੰਨਾ ਹੋ ਚੁੱਕਿਆ ਹੈ ਕਿ ਨੌਜਵਾਨੀ ਖਤਮ ਹੋ ਰਹੀ ਪੰਜਾਬ ਦੇ ਵਿੱਚ।
ਜੇਕਰ BJP ਪੰਜਾਬ ਦੇ ਵਿੱਚ ਆਉਂਦੀ ਹੈ, ਜਿੰਨੇ ਤੁਸੀਂ ਇਹ ਗੱਲਾਂ ਦੱਸੀਆਂ, ਭ੍ਰਿਸ਼ਟਾਚਾਰ, ਚੋਰੀ, ਡਕੈਤੀ, ਸੱਟਾ, ਜੂਆ, ਨਸ਼ਾ, ਇਹ ਸਾਰਾ ਕੁਝ ਬੰਦ ਕਰ ਸਕੋਗੇ?
ਬਿਲਕੁਲ।
Azz News24 channel ਤੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਬੋਪਾਰਾ। ਇਸ ਵੇਲੇ ਖੜੇ ਆ ਜਲਾਲਾਬਾਦ ਦੇ ਨਾਲ ਲੱਗਦੇ ਪਿੰਡ ਚੱਕ ਪੰਨੀ ਵਾਲਾ ਉਰਫ ਭੋਡੀਪੁਰ, ਜਿੱਥੇ ਅੱਜ BJP ਦੇ ਵੱਲੋਂ BJP ਦੇ ਗੁਮਾਨੀ ਵਾਲਾ ਜ਼ੋਨ ਤੋਂ ਬਲਾਕ ਸੰਮਤੀ ਉਮੀਦਵਾਰ ਜੋਬਨ ਕੰਬੋਜ ਦੇ ਹੱਕ ਦੇ ਵਿੱਚ ਡੋਰ-ਟੂ-ਡੋਰ ਵੋਟਾਂ ਮੰਗੀਆਂ ਜਾ ਰਹੀਆਂ ਨੇ। ਅਕਸਰ ਹੀ ਹਰ ਇੱਕ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਸਿਆਸੀ ਪਾਰਟੀਆਂ ਦੇ ਵੱਲੋਂ ਆਪੋ ਆਪਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਤੇ ਡੋਰ-ਟੂ-ਡੋਰ ਵੋਟਾਂ ਮੰਗੀਆਂ ਜਾ ਰਹੀਆਂ ਨੇ, ਤਾਂ ਉੱਥੇ BJP ਦੇ ਵੱਲੋਂ ਵੀ ਇਸ ਵਾਰ ਹਰ ਇੱਕ ਸੀਟ ਦੇ ਉੱਪਰ ਜਿਹੜਾ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਗੱਲਬਾਤ ਕਰ ਲੈਂਦੇ ਆ। ਸੁਰਿੰਦਰ ਕੰਬੋਜ ਬਸਪਾ ਦੇ ਵਿੱਚ ਸ਼ਾਮਲ ਹੋਏ ਸੀ। ਬਸਪਾ ਦੇ ਵੱਲੋਂ ਜਲਾਲਾਬਾਦ ਦੇ ਐਮਪੀ ਚੋਣਾਂ ਦੇ ਵਿੱਚ ਫਿਰੋਜ਼ਪੁਰ ਲੋਕ ਸਭਾ ਸੀਟ ਤੋਂ ਉਹਨਾਂ ਨੇ ਇਲੈਕਸ਼ਨ ਵੀ ਲੜਿਆ ਤੇ ਜਿਸ ਤੋਂ ਬਾਅਦ ਦੇ ਵਿੱਚ ਅੱਜ BJP ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਸੁਰਿੰਦਰ ਕੰਬੋਜ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੰਬੋਜ ਸਾਹਿਬ, ਕਿਹੋ ਜਿਹਾ ਮਾਹੌਲ ਹੈ ਪਿੰਡਾਂ ਦਾ?
ਬੋਪਾਰਾਏ ਜੀ, ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਤੁਸੀਂ ਜਿਹੜਾ ਆ ਕੇ ਸਾਡਾ ਇੱਥੇ ਮਾਣ ਵਧਾਇਆ ਔਰ ਸਾਰੇ ਇਲਾਕੇ ਦੇ ਵਿੱਚ ਤੁਸੀਂ ਹਰ ਇੱਕ ਦੀ ਜਿਹੜੀ ਆਵਾਜ਼ ਬੁਲੰਦ ਕਰ ਰਹੇ ਹੋ।
ਜੀ।
ਅਸੀਂ ਅੱਜ ਇੱਥੇ ਚੱਕ ਪੰਨੀ ਵਾਲਾ ਪਿੰਡ ਭੋਡੀਪੁਰ ਦੇ ਵਿੱਚ door to door Bharatiya Janata party ਜਸ਼ਨ ਕੰਬੋਜ ਦੇ ਹੱਕ ਦੇ ਵਿੱਚ, ਜੋਬਨ ਕੰਬੋਜ ਦੇ ਹੱਕ ਦੇ ਵਿੱਚ ਅਸੀਂ ਇੱਥੇ ਡੋਰ ਟੂ ਡੋਰ ਕੈਂਪੇਨ ਕੀਤੀ ਆ।
ਜੀ ਕਿਹੋ ਜਿਹਾ ਰਿਸਪੌਂਸ ਮਿਲੀ ਜਾਂਦਾ ਪਿੰਡਾਂ ਦਾ?
ਰਿਸਪੌਂਸ ਤਾਂ ਮੈਂ ਦੇਖ ਕੇ ਹੈਰਾਨ ਆ, ਜਿਵੇਂ ਝਾੜੂ ਵੇਲੇ ਬਦਲਾਅ ਆਇਆ ਸੀ, ਸਾਰੇ ਪਿੰਡਾਂ ਵਿੱਚ ਹੁਣ ਕਮਲ ਦੇ ਫੁੱਲ ਦਾ ਬਦਲਾਅ ਆ ਰਿਹਾ। ਮੈਨੂੰ ਹੋ ਸਕਦਾ ਸਾਰੀਆਂ ਸੀਟਾਂ ਹੀ ਕਿਰੇ BJP ਜਿੱਤ ਸਕਦੀ ਹੈ।
ਇੱਕ ਉਹ ਤੁਸੀਂ ਸ਼ੇਰ ਬੋਲਦੇ ਹੁੰਦੇ ਹੋ, ਤੁਸੀਂ ਦਰਸ਼ਕਾਂ ਨੂੰ ਵੀ ਸੁਣਾ ਦਈਏ ਮਾੜਾ ਜਿਹਾ।
ਨਾ ਰਹੇਗਾ ਝਾੜੂ, ਨਾ ਰਹੇਗੀ ਤੱਕੜੀ, ਨਾ ਰਹੇਗਾ ਪੰਜਾ, ਉੱਡੇਗੀ ਧੂਲ, ਖਿਲੇਗਾ ਕਮਲ ਕਾ ਫੂਲ।
ਜੀ, ਕਿਹੋ ਜਿਹਾ ਪਿੰਡਾਂ ਦੇ ਵਿੱਚ ਵਿਰੋਧੀ ਪਾਰਟੀਆਂ ਵੀ ਲਗਾਤਾਰ ਇਹ ਕਹਿ ਰਹੀਆਂ ਨੇ, ਖਾਸ ਕਰਕੇ ਅਕਾਲੀ ਦਲ, ਕਿ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਇਸ ਵਾਰ ਵੱਧ ਤੋਂ ਵੱਧ ਲੋਕ ਜਿਤਾਉਣਗੇ।
ਅਕਾਲੀ ਦਲ ਦਾ ਜੀ ਖਾਲੀ ਦਲ ਹੋ ਚੁੱਕਿਆ, ਉਹਦਾ ਤਾਂ ਕੋਈ ਵਜੂਦ ਹੀ ਹੈ ਨਹੀਂ ਬਿਲਕੁਲ।
ਜੀ।
ਠੀਕ ਹੈ ਜੀ।
ਜੀ।
ਜਿਹੜੇ ਝਾੜੂ ਵਾਲੇ ਨੇ ਬੀਬੀਆਂ ਨਾਲ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਏ ਦਾ, 50-50 ਹਜ਼ਾਰ ਰੁਪਇਆ ਇੱਕ ਬੀਬੀ ਦਾ ਬਣ ਚੁੱਕਿਆ।
ਅੱਛਾ।
ਮਨਰੇਗਾ ਬੰਦ ਕਰਤੀ, ਸੈਂਟਰ ਸਰਕਾਰ ਦੀ ਸਕੀਮ ਹੈ। ਰਾਸ਼ਨ ਕਾਰਡ ਕੱਟਤੇ, ਲੋਕਾਂ ਦਾ ਰਾਸ਼ਨ ਬੰਦ ਹੋ ਗਿਆ। ਕਿੱਥੇ ਗਰੀਬ ਰੋਟੀ ਖਾਂਦੇ ਸੀ, ਹਰ ਘਰ ਦਾ ਬੰਦਾ 200-400 ਰੁਪਇਆ ਕਮਾਉਂਦਾ ਸੀ।
ਇਹ ਤਾਂ ਕਹਿੰਦੇ ਸੀ ਆਮ ਘਰਾਂ ਦੇ ਮੁੰਡੇ ਇਸ ਵਾਰ ਚੋਣਾਂ ਦੇ ਵਿੱਚ ਜਿੱਤੇ ਨੇ, MLA ਬਣੇ ਨੇ, ਮੰਤਰੀ ਬਣੇ ਨੇ, ਮੁੱਖ ਮੰਤਰੀ ਬਣੇ ਨੇ। ਕੀ ਲੱਗਦਾ ਆਮ ਘਰਾਂ ਦੇ ਮੁੰਡਿਆਂ ਕੋਲੋਂ ਸਿਸਟਮ ਸੰਭਾਲਿਆ ਨਹੀਂ ਗਿਆ?
ਜਿਹੜੇ ਆਮ ਘਰਾਂ ਦੇ ਹੁਣ ਖਾਸ ਬਣ ਚੁੱਕੇ ਨੇ।
ਹਾਂ।
ਉਹ ਜਿਹੜੇ ਜ਼ੀਰੋ ਤੋਂ ਹੀਰੋ,
ਹਾਂ,
ਅਰਸ਼ ਤੋਂ ਫਰਸ਼ ਤੇ ਪਹੁੰਚ ਚੁੱਕੇ ਨੇ, ਕਰੋੜਾਂ ਰੁਪਏ ਕਮਾ ਚੁੱਕੇ ਨੇ।
ਭ੍ਰਿਸ਼ਟਾਚਾਰੀ ਕਹਿੰਦੇ ਬੰਦ ਕਰਤੀ ਹੈ।
ਅੱਗੇ ਨਾਲੋਂ ਵੀ ਜ਼ਿਆਦਾ ਹੈ।
ਜ਼ਿਆਦਾ ਅੱਗੇ ਨਾਲੋਂ।
ਕਿਤੇ ਵੀ ਦਫ਼ਤਰ ਦੇ ਵਿੱਚ ਪੈਸੇ ਤੋਂ ਬਿਨਾਂ ਕੰਮ ਨਹੀਂ ਹੋ ਰਿਹਾ।
ਹਾਂ।
ਹਾਹਾਕਾਰ ਮੱਚੀ ਹੋਈ ਹੈ।
ਹਾਂ।
ਪਿੰਡਾਂ ਦੇ ਵਿੱਚ ਬੁਰਾ ਹਾਲ ਹੈ। ਨੌਕਰੀਆਂ ਵਾਲਾ ਵੀ ਬਿਲਕੁਲ ਝੂਠ ਹੈ। ਨਸ਼ਾ ਇੰਨਾ ਹੋ ਚੁੱਕਿਆ ਹੈ ਕਿ ਨੌਜਵਾਨੀ ਖਤਮ ਹੋ ਰਹੀ ਪੰਜਾਬ ਦੇ ਵਿੱਚ।
ਨਸ਼ਾ ਕਿਉਂ ਨਹੀਂ ਬੰਦ ਹੁੰਦਾ? ਹਰ ਸਰਕਾਰ ਕਹਿ ਦਿੰਦੀ ਹੈ ਕਿ ਨਸ਼ਾ ਅਸੀਂ ਪਹਿਲੀਆਂ 'ਚ ਬੰਦ ਕਰਾਂਗੇ।
ਨਸ਼ਾ ਵੇਖੋ ਜੀ, ਪ੍ਰਸ਼ਾਸਨ ਨਾਲ ਰਲਿਆ।
ਹਾਂ।
ਜਿਹੜੇ ਵੱਡੇ ਲੀਡਰ ਨੇ ਉਹਨਾਂ ਕੋਲ ਮਹੀਨਾ ਪਹੁੰਚਦਾ ਹੈ।
ਹਾਂ।
ਸੱਟਾ, ਜੂਆ, ਚੋਰੀ, ਠੱਗੀਆਂ, ਦੇਖ ਲਓ ਕੀ ਹਾਲ ਹੋ ਰਿਹਾ। ਤੁਸੀਂ ਇੱਥੇ ਹੁਣ ਕਾਰ ਠੱਲ੍ਹਦੇ ਹੋ, ਮੋਟਰਸਾਈਕਲ ਠੱਲ੍ਹਦੇ ਹੋ, 5 ਮਿੰਟਾਂ ਬਾਅਦ ਆਓ, ਤੁਹਾਡਾ ਮੋਟਰਸਾਈਕਲ ਲੱਭਣਾ ਹੀ ਨਹੀਂ।
ਕੀ ਲੱਗਦਾ ਇਹਨਾਂ ਹਾਲਾਤਾਂ ਨੂੰ ਦੇਖ ਕੇ ਜੇਕਰ BJP ਪੰਜਾਬ ਦੇ ਵਿੱਚ ਆਉਂਦੀ ਹੈ, ਜਿੰਨੇ ਤੁਸੀਂ ਇਹ ਗੱਲਾਂ ਦੱਸੀਆਂ, ਭ੍ਰਿਸ਼ਟਾਚਾਰ, ਚੋਰੀ, ਡਕੈਤੀ, ਸੱਟਾ, ਜੂਆ, ਨਸ਼ਾ, ਇਹ ਸਾਰਾ ਕੁਝ ਬੰਦ ਕਰ ਸਕੋਗੇ?
ਬਿਲਕੁਲ।
ਹਾਂ।
ਬਹੁਤ ਜਲਦੀ। ਹਾਈ ਕਮਾਂਡ ਦੇ ਅਸੀਂ ਨੋਟਿਸ ਵਿੱਚ ਸਾਰੀਆਂ ਗੱਲਾਂ ਕਰ ਰਹੇ ਹਾਂ। ਪਿੰਡ ਜੋ ਵੀ ਸਾਨੂੰ ਮੰਗ ਕੋਈ ਲਿਖ ਕੇ ਦਿੰਦਾ ਹੈ, ਅਸੀਂ ਚੌਧਰੀ ਸੁਨੀਲ ਕੁਮਾਰ ਜਾਖੜ ਜੀ ਸਾਡੇ ਜੁਝਾਰੂ ਲੀਡਰ ਨੇ, ਹੋਰ ਵੀ ਹਾਈ ਕਮਾਂਡ, ਚਾਹੇ ਅਮਿਤ ਸ਼ਾਹ ਜੀ ਹੋਣ, ਅਸੀਂ ਸਾਰੀਆਂ ਨੋਟ ਕਰ ਰਹੇ ਹਾਂ।
ਹਾਂ।
ਅਸੀਂ ਉਹਨਾਂ ਦੇ ਕੋਲ ਲਿਖਤੀ ਤੌਰ ਤੇ, ਮਹਾਰਾਜ ਕਿਰਪਾ ਕਰੇ, ਅਸੀਂ ਉਹਨਾਂ ਕੋਲ ਪਹੁੰਚਾਵਾਂਗੇ।
ਜੀ, ਤਾਂ ਬਿਲਕੁਲ ਬੜੇ ਵੱਡੇ ਇਹਨਾਂ ਦੇ ਵੱਲੋਂ ਦਾਅਵੇ ਰੱਖੇ ਗਏ ਨੇ, ਕਿਉਂਕਿ ਨਸ਼ਾ, ਚੋਰੀਆਂ, ਡਕੈਤੀਆਂ, ਸੱਟਾ, ਜੂਆ, ਅੱਜ ਕੱਲ ਜੇਕਰ ਹਾਲਾਤ ਇਹੋ ਜਿਹੇ ਬਣ ਚੁੱਕੇ ਨੇ ਕਿ ਬੰਦੇ ਦਾ ਪਤਾ ਨਹੀਂ ਲੱਗਦਾ ਕਿੱਥੇ ਕਿਸੇ ਦੇ ਨਾਲ ਕਿਹੋ ਜਿਹਾ ਭਾਣਾ ਜਿਹੜਾ ਵਾਪਰ ਜਾਣਾ, ਕਿਉਂਕਿ ਖਾਸ ਕਰਕੇ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਲਗਾਤਾਰ ਧੱਸਦੇ ਜਾ ਰਹੇ ਨੇ, ਆਖਰਕਾਰ ਉਹਨਾਂ ਨੇ ਆਪਦਾ ਨਸ਼ਾ ਪੂਰਾ ਕਰਨ ਵਾਸਤੇ ਕਿਸੇ ਨਾ ਕਿਸੇ ਘਟਨਾ ਨੂੰ ਜਿਹੜਾ ਅੰਜਾਮ ਜ਼ਰੂਰ ਦੇਣਾ। ਗੱਲਬਾਤ ਕਰ ਲੈਂਦੇ ਹਾਂ ਸਾਡੇ ਨਾਲ ਜਿਹੜੇ ਉਮੀਦਵਾਰ ਨੇ ਬਲਾਕ ਸੰਮਤੀ ਗੁਮਾਨੀ ਵਾਲਾ ਜ਼ੋਨ ਤੋਂ ਜੋਬਨ ਕੰਬੋਜ। ਬਾਈ ਜੀ, ਕਿਹੋ ਜਿਹਾ ਉਤਸ਼ਾਹ ਹੈ ਲੋਕਾਂ ਦੇ ਵਿੱਚ? ਤੁਸੀਂ ਪਿੰਡ ਪਿੰਡ ਜਾ ਰਹੇ ਹੋ।
ਪਿੰਡ ਪਿੰਡ ਜਾ ਰਹੇ ਹਾਂ ਸਾਰੇ ਲੋਕਾਂ ਨਾਲ।
ਕੀ ਲੱਗਦਾ BJP ਦੇ ਜਿਹੜੇ ਉਮੀਦਵਾਰ ਚੋਣਾਂ ਦੇ ਵਿੱਚ ਜਿੱਤਣਗੇ?
ਸਾਰੇ ਜਿੱਤਣਗੇ। ਜਿੱਤਣਗੇ ਫੁੱਲ।
ਨਾਲੇ ਦੂਜੀਆਂ ਪਾਰਟੀਆਂ ਵਾਲੇ ਕਹਿ ਰਹੇ ਨੇ ਕਿ BJP ਦਾ ਕੋਈ ਗ੍ਰਾਫ ਹੀ ਨਹੀਂ ਪੰਜਾਬ ਹਾਂ।
ਝਾੜੂ ਫਿਰਿਆ ਪਿਆ ਝਾੜੂ ਦਾ ਤਾਂ। ਰੁੱਖ ਤਰ੍ਹਾਂ ਖਾਲੀ ਹੈ, ਕੋਈ ਵੀ ਦਿਸਦਾ ਹੀ ਨਹੀਂ।
ਹਾਂ, ਉਹ ਤਾਂ 27 ਦੇ ਵੀ ਦਾਅਵਾ ਕਰਦੇ ਨੇ ਕਿ 27
ਨਾ ਨਾ, 27 ਚ ਤਾਂ ਖਿੱਲਰ ਜਾਣਾ ਝਾੜੂ, ਤੀਖਾ ਤੀਖਾ, ਲੱਭਣਾ ਹੀ ਨਹੀਂ ਮੈਂ ਕਹਿੰਦਾ।
ਤੁਹਾਡੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਕਿਹੜੇ ਨੇ?
ਆਪਣੇ ਕ੍ਰਿਸ਼ਨ ਜੀ ਕਾਠਗੜ੍ਹ ਤੋਂ, ਉਹਨਾਂ ਦੀ ਵਾਈਫ।
ਉਹਨਾਂ ਦੀ ਪਤਨੀ।
ਹਾਂਜੀ।
ਕਿਰਨਾ ਰਾਣੀ।
ਕਿਰਨਾ ਰਾਣੀ, ਹਾਂਜੀ।
ਵੋਟਾਂ ਵਾਲੇ ਦਿਨ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਾਂ ਵਾਲੇ ਦਿਨ ਇਹ ਲੈ ਕੇ ਅਪੀਲ ਕਰਨਾ ਚਾਹੁੰਦੇ ਆ, ਜਾਓ ਵੋਟਾਂ ਪਾਓ, ਆਰਾਮ ਨਾਲ ਵੱਧ ਤੋਂ ਵੱਧ ਸਹਿਯੋਗ ਦਿਓ। ਤੇ ਬਾਕੀ ਰੌਲੇ ਰੱਪੇ ਤੋਂ ਬਚੋ, ਜੇ ਕੋਈ ਹੁੰਦਾ ਤੇ ਸਾਡੇ ਨਾਲ ਸਹਿਯੋਗ ਕਰੋ, ਉਹ ਵਾਹਿਗੁਰੂ ਮਿਹਰ ਕਰੂਗਾ।
ਜੀ।
ਬਾਕੀ ਆਪਣੀ ਚੜ੍ਹਦੀ ਕਲਾ ਤੇ ਜ਼ਰੂਰ ਧੰਨ ਧੰਨ ਕਰਾ ਦੇਣੀ ਆਪਾਂ।
ਜੀ।
ਤੇ ਰੌਲਾ ਤੇ ਚੀਕਾਂ ਤੇ ਇਹਨਾਂ ਦੀ ਪਈਆਂ ਹੀ ਪਈਆਂ, ਝਾੜੂ ਵਾਲਿਆਂ ਦੀਆਂ, ਪੰਜੇ ਵਾਲਿਆਂ ਦੀਆਂ, ਤੇ ਚੀਕਾਂ ਹਜੇ ਹੋਰ ਮਰਵਾਉਣੀਆਂ ਆਪਾਂ।
ਜੀ।
ਤੇ ਬਾਕੀ ਦਾਤਾ ਮਿਹਰ ਕਰੂਗਾ।
ਪਹਿਲਾਂ ਗੱਲਬਾਤ ਕੀਤੀ ਆ ਸੁਰਿੰਦਰ ਕੰਬੋਜ ਤੇ ਬਲਾਕ ਸੰਮਤੀ ਉਮੀਦਵਾਰ ਜੋਬਨ ਕੰਬੋਜ ਦੇ ਨਾਲ। ਵੱਡਾ ਦਾਅਵਾ ਕੀਤਾ ਉਹਨਾਂ ਨੇ, ਕਿਹਾ ਕਿ ਜਿੰਨੇ ਵੀ ਉਮੀਦਵਾਰ BJP party ਵੱਲੋਂ ਚੋਣ ਮੈਦਾਨ ਦੇ ਵਿੱਚ ਆਏ ਨੇ, ਸਾਰੇ ਹੀ ਜਿਹੜੇ ਵੱਡੀ ਬਹੁਮਤ ਦੇ ਨਾਲ ਜਿਹੜੇ ਜਿੱਤਣਗੇ। ਤੇ ਵੱਡੀਆਂ ਗੱਲਾਂ ਬਾਤਾਂ ਜਿਹੜੀਆਂ ਇੱਥੇ ਸੁਣਨ ਨੂੰ ਮਿਲੀਆਂ, ਕਿਉਂਕਿ ਖਾਸ ਕਰਕੇ ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਸੱਟੇ ਦੀ ਗੱਲ ਕਰੀਏ, ਜੂਏ ਦੀ ਗੱਲ ਕਰੀਏ, ਚੋਰੀਆਂ, ਡਕੈਤੀਆਂ, ਨਸ਼ਾ, ਜਿਹੜੀ ਵੀ ਸਰਕਾਰ ਆਉਂਦੀ ਹੈ ਪਹਿਲ ਦੇ ਆਧਾਰ ਤੇ ਨਸ਼ਾ ਬੰਦ ਕਰਨ ਦਾ ਦਾਅਵਾ ਕਰਦੀ ਹੈ, ਪਰ ਅੱਜ ਤੱਕ ਕਿਸੇ ਵੀ ਸਰਕਾਰ ਦੇ ਵੱਲੋਂ ਜਿਹੜਾ ਨਸ਼ਾ ਜਿਹੜਾ ਉਹ ਬੰਦ ਨਹੀਂ ਕਰਵਾਇਆ ਜਾ ਰਿਹਾ। ਲਗਾਤਾਰ ਲੋਕਾਂ ਦਾ ਕਹਿਣਾ ਹੈ ਕਿ ਨਸ਼ਾ ਹੋਰ ਵੱਡੀ ਤਾਦਾਦ ਦੇ ਵਿੱਚ ਵੱਧਦਾ ਜਾ ਰਿਹਾ। ਤਾਂ ਬਿਲਕੁਲ ਡੋਰ ਟੂ ਡੋਰ ਚੋਣ ਪ੍ਰਚਾਰ ਦੇ ਦੌਰਾਨ ਗੱਲਬਾਤ ਕੀਤੀ ਆ। ਬਣੇ ਰਹੋ Azz News24 channel ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ।